ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜਿੱਥੇ ਪੰਜਾਬ ਵਿੱਚ ਅੱਜ ਕੱਲ੍ਹ ਪੰਜਾਬ ਪੁਲਿਸ ਵੱਲੋਂ ਬਹੁਤ ਸਤਰਕੀ ਵਧਾ ਦਿੱਤੀ ਗਈ ਹੈ ਨਸ਼ਿਆਂ ਵਿਰੁੱਧ ਨੂੰ ਲੈ ਕੇ, ਜਿੱਥੇ ਡਰੱਗ ਦੁਕਾਨਦਾਰਾਂ ਦੀ, ਕੈਮਿਸਟ, ਮੈਡੀਕਲ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਹੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੀ ਤੇਜ਼ ਕਰਦੇ ਹੋਏ ਤਸਵੀਰਾਂ ਤੁਹਾਨੂੰ ਅੱਜ ਭਵਾਨੀਗੜ੍ਹ ਬੱਸ ਸਟੈਂਡ ਦੀਆਂ ਦਿਖਾਉਣੇ ਆ, ਜਿੱਥੇ ਪੰਜਾਬ ਪੁਲਿਸ ਵੱਲੋਂ ਅੱਜ ਵੱਖੋ-ਵੱਖ ਪਿੰਡਾਂ ਦੀ ਚੈਕਿੰਗ ਦੇ ਨਾਲ ਨਾਲ ਬੱਸ ਸਟੈਂਡ ਭਵਾਨੀਗੜ੍ਹ ਦੀ ਵੀ ਚੈਕਿੰਗ ਕੀਤੀ ਜਾ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੰਜਾਬ ਪੁਲਿਸ ਵੱਲੋਂ ਬੱਸ ਸਟੈਂਡ ਦੇ ਨਾਲ ਨਾਲ ਬੱਸਾਂ ਦੀ ਚੈਕਿੰਗਾਂ ਵੀ ਕੀਤੀ ਜਾ ਰਹੀ ਹੈ, ਜਿੱਥੇ ਮੁਹਿੰਮ ਦੇ ਤਹਿਤ ਅੱਜ ਪਿੰਡ ਖੇੜੀ ਗਿੱਲਾਂ ਦੇ ਨਾਲ ਨਾਲ ਹੋਰ ਪਿੰਡ ਚੈਕਿੰਗ ਕੀਤੀ ਗਈ, ਜਿੱਥੇ ਕਿ ਅੱਜ ਬੱਸ ਸਟੈਂਡ ਭਵਾਨੀਗੜ੍ਹ ਦੀ ਚੈਕਿੰਗ ਮੌਕੇ ਤੇ ਡੀਐਸਪੀ ਰਾਹੁਲ ਕੌਸ਼ਲ ਅਤੇ ਐਸਐਚਓ ਗੁਰਨਾਮ ਸਿੰਘ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਵੱਲੋਂ ਜਿੱਥੇ ਲੋਕਾਂ ਪੁੱਛਗਿੱਛ ਕੀਤੀਆਂ ਜਾ ਰਹੀਆਂ ਹਨ, ਉੱਥੇ ਚੈਕਿੰਗ ਵੀ ਕੀਤੀ ਜਾ ਰਹੀ ਹੈ, ਜਿੱਥੇ ਨਸ਼ਿਆਂ ਨੂੰ ਲੈ ਕੇ ਸਤਰਕ ਹਨ, ਕਿਉਂਕਿ ਅੱਜ ਕੱਲ੍ਹ ਨਸ਼ਿਆਂ ਦੇ ਮੁਹਿੰਮ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਸਖਤੀ ਕਰ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਵੀ ਨਸ਼ਾ ਵੇਚਣ ਵਾਲਾ ਅਤੇ ਨਹੀਂ ਬਖਸ਼ੇ ਜਾਣਗੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਵੇਂ ਬੱਸ ਸਟੈਂਡ ਭਵਾਨੀਗੜ੍ਹ ਦੀ ਪੁਲਿਸ ਮੁਲਾਜ਼ਮ ਭਵਾਨੀਗੜ੍ਹ ਦੀ ਚੈਕਿੰਗ ਕਰਦੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਵਾਰੀਆਂ ਦੀ ਸਮਾਨ ਦੀ ਚੈਕਿੰਗ ਕੀਤੀਆਂ ਜਾ ਰਹੀਆਂ ਹਨ। ਤਸਵੀਰਾਂ ਵਿੱਚ ਭਵਾਨੀਗੜ੍ਹ ਬੱਸ ਸਟੈਂਡ ਦੀਆਂ ਨਜ਼ਰ ਆ ਰਹੀਆਂ ਹਨ, ਜਿੱਥੇ ਸਵਾਰੀਆਂ ਦੇ ਨਾਲ ਨਾਲ ਬੱਸਾਂ ਦੇ ਵਿੱਚ ਆ ਰਹੇ ਰਾਹਗੀਰਾਂ ਦੀ ਚੈਕਿੰਗ ਕੀਤੀਆਂ ਜਾ ਰਹੀਆਂ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਬੱਸ ਸਟੈਂਡ ਭਵਾਨੀਗੜ੍ਹ ਦੀਆਂ। ਅਤੇ ਇਸ ਮੌਕੇ ਤੇ ਕੀ ਕਹਿੰਦੇ ਨਜ਼ਰ ਆਏ ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ, ਅਤੇ ਉਹਨਾਂ ਨੇ ਨਸ਼ਿਆਂ ਸੰਬੰਧੀ ਵੇਚਣ ਵਾਲਿਆਂ ਨੂੰ ਜਿੱਥੇ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਹੈ ਕਿ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੰਜਾਬ ਦੇ ਨਸ਼ਾ ਵੇਚਣ ਵਾਲਿਆਂ ਦੇ ਘਰ ਪੰਜਾਬ ਪੁਲਿਸ ਵੱਲੋਂ ਜ਼ਬਤ ਕੀਤੇ ਜਾ ਰਹੇ ਹਨ ਤੇ ਢਾਏ ਜਾ ਰਹੇ ਹਨ। ਇਸ ਸੰਬੰਧੀ ਪੰਜਾਬ ਪੁਲਿਸ ਦੇ ਨਾਲ ਨਾਲ ਨਸ਼ੇ ਮਹਿਕਮੇ ਵੀ ਬਹੁਤ ਸਤਰਕ ਹੋ ਚੁੱਕੇ ਹਨ। ਅਤੇ ਇਸ ਮੌਕੇ ਤੇ ਕੀ ਕਹਿੰਦੇ ਨਜ਼ਰ ਆਏ ਰਾਹੁਲ ਕੌਸ਼ਲ, ਡੀਐਸਪੀ ਭਵਾਨੀਗੜ੍ਹ?
ਅੱਜ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਮੁਹਿੰਮ ਦੌਰਾਨ ਸਾਡੇ ਅੱਜ ਹੀ ਸਾਡਾ ਜੀ ਟੀਮ ਨੇ, ਭਵਾਨੀਗੜ੍ਹ ਟੀਮ ਨੇ ਅ, ਖੇੜੀ ਗਿੱਲਾਂ ਪਿੰਡ ਦੇ ਵਿੱਚ ਵੀ ਸਰਚ ਕੀਤੀ ਹੈ। ਜਿਹੜੇ ਸਾਡੇ ਸਸਪੈਕਟ ਨੇ, ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਦਾ ਸਾਡੇ ਕੋਲ ਰਿਕਾਰਡ ਹੈ। ਅਸੀਂ ਉਹਨਾਂ ਸਾਰੀਆਂ ਦੀ ਮਤਲਬ ਘਰਾਂ ਦੀ ਬਹੁਤ ਬਰੀਕੀ ਨਾਲ ਚੈਕਿੰਗ ਕੀਤੀ ਹੈ। ਅਸੀਂ ਉਹਨਾਂ ਦੇ ਕਿਹੜੇ ਕਿਹੜੇ ਵਹੀਕਲ ਯੂਜ਼ ਕਰਦੇ ਨੇ, ਕਿਹੜੇ ਮੋਬਾਈਲ ਨੇ, ਕਿਹੜੀ ਜਾਇਦਾਦ ਵਗੈਰਾ, ਉਹ ਸਾਰੇ ਚੀਜ਼ਾਂ ਦਾ ਰਿਕਾਰਡ ਜਿਹੜਾ ਹੈ ਅਸੀਂ ਉਹ ਅੱਜ ਦਿੱਤਾ ਗਿਆ ਉਹਨਾਂ ਤੋਂ। ਤੇ ਉਸ ਤੋਂ ਇਲਾਵਾ ਅਸੀਂ ਬੱਸ ਸਟੈਂਡ ਭਵਾਨੀਗੜ੍ਹ ਵਿਖੇ ਵੀ ਮਤਲਬ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਜਾ ਰਹੀਆਂ ਨੇ, ਬੱਸਸ ਆ ਰਹੀਆਂ ਨੇ, ਉਹਨਾਂ ਜਿਹੜੇ ਬੰਦੇ ਆ ਰਹੇ ਨੇ, ਸ਼ੱਕੀ ਵਿਅਕਤੀ ਨੂੰ ਅਸੀਂ ਜਿਹੜੇ ਸਾਨੂੰ ਸ਼ੱਕ ਦੇ ਦਾਇਰੇ 'ਚ ਲੱਗਦੇ ਹਨ, ਉਹਨਾਂ ਨੂੰ ਵੀ ਅਸੀਂ ਰੋਕ ਕੇ ਬੜੀ ਬਰੀਕੀ ਨਾਲ ਚੈਕਿੰਗ ਕੀਤੀ ਗਈ ਹੈ। ਤੇ ਮੈਂ ਇਹ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਜਿਹੜੇ ਲੋਕ ਨੇ ਵੀ ਉਹਨਾਂ ਦੇ ਪਬਲਿਕ ਨੂੰ ਸੰਦੇਸ਼ ਦੇਣਾ ਚਾਹੁੰਦਾ ਵੀ ਉਹ ਸਾਡਾ ਵੱਧ ਤੋਂ ਵੱਧ ਇਸ ਮੁਹਿੰਮ 'ਚ ਸਾਡਾ ਸਹਿਯੋਗ ਦੇਣ ਤੇ ਮਾੜੇ ਜਿਹੜੇ ਲੋਕ ਨੇ, ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਲਈ ਮੇਰੀ ਚੇਤਾਵਨੀ ਹੈ ਕਿ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।